ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਕੋਲੇ ਜਿਹੜੀ ਗੱਲ ਕਰਨੀ ਆ, ਉਹ ਉਹਨਾਂ ਚੈਨਲਸ ਦੇ ਬਾਰੇ ਕਿ ਜਿਹੜੇ ਤੁਸੀਂ ਨਹੀਂ ਬਣਾਉਣੇ। ਅਕਸਰ ਮੈਂ ਤੁਹਾਨੂੰ ਦੱਸਦਾ ਨਾ ਵੀ ਆਹ ਬਣਾ ਲਓ, ਆ ਇੱਥੇ ਕੰਮ ਕਰ ਲਓ, ਉੱਤੇ ਕੰਮ ਕਰ ਲਓ। ਸੋ ਅੱਜ ਉਹ ਚੈਨਲ ਜਿਹੜੇ ਤੁਸੀਂ ਨਹੀਂ ਬਣਾਉਣੇ, ਜਿਹੜੇ ਮੋਨੇਟਾਈਜ਼ ਨਹੀਂ ਹੋਣੇ ਤੇ ਜੇ ਹੋ ਵੀ ਗਏ ਕੱਲ ਨੂੰ ਕਦੇ ਵੀ ਉਹ ਡੀਮੋਨੇਟਾਈਜ਼ ਹੋ ਸਕਦੇ ਆ, ਠੀਕ ਆ ਜੀ। ਪੰਜ ਕੈਟਾਗਰੀਜ਼ ਨੇ, ਕਿਹੜੀਆਂ-ਕਿਹੜੀਆਂ ਲੋਕ ਗਲਤੀਆਂ ਕਰਦੇ ਨੇ, ਸੋ ਤੁਸੀਂ ਨਹੀਂ ਕਰਨੀ। ਆਉਣ ਵਾਲਾ ਜਿਹੜਾ ਸਾਲ ਆ ਦੋ ਹਜ਼ਾਰ ਚੌਵੀ, ਉਹਦੇ ਵਿੱਚ YouTube ਬਹੁਤ ਸਖਤ ਹੋਣ ਜਾ ਰਹੀ ਆ ਫੇਰ, ਕਿਉਂਕਿ ਬਹੁਤ ਸਾਰੇ ਲੋਕ ਨਾ ਇਦਾਂ ਦਾ ਜਿਹੜਾ ਗਲਤ ਤਰੀਕੇ ਅਪਣਾ ਕੇ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਉਹਨਾਂ ਨੂੰ ਸਖਤ ਹਮੇਸ਼ਾ ਹੋਣਾ ਹੀ ਪੈਂਦਾ ਤੇ ਨਵੇਂ ਜਿਹੜੇ ਫੀਚਰ ਆ YouTube ਨੂੰ ਲੈ ਕੇ ਆਉਣੇ ਪੈਂਦੇ ਆ। ਸੋ ਕਿਹੜੇ ਉਹ ਚੈਨਲ ਨੇ ਪੰਜ, ਮੈਂ ਤੁਹਾਨੂੰ ਦੱਸਦਾ ਜੀ। ਪਹਿਲਾ ਜਿਹੜਾ ਚੈਨਲ ਆ, ਕਦੇ ਵੀ ਕਾਪੀ ਪੇਸਟ ਵਾਲਾ ਚੈਨਲ ਨਾ ਬਣਾਇਓ। ਬਹੁਤ ਸਾਰੇ ਲੋਕ ਬਣਾਉਂਦੇ ਨੇ। ਕਾਪੀ ਪੇਸਟ ਦਾ ਕੀ ਮਤਲਬ ਆ ਕਿ ਵੀਡੀਓ ਕਿਤੋਂ ਚੱਕੀ ਜੀ, ਕਿਤੋਂ ਡਾਊਨਲੋਡ ਕਰ ਲਈ, ਕਿਸੇ ਦੀ ਵੀਡੀਓ ਚੱਕ ਲਈ, ਜਾਂ ਆਪਾਂ ਨੂੰ ਗੂਗਲ ਤੋਂ ਬਹੁਤ ਕੁਝ ਲੱਭ ਜਾਂਦਾ, ਬਹੁਤ ਸਾਰੀਆਂ ਵੈਬਸਾਈਟਸ ਇਹੋ ਜਿਹੀਆਂ ਨੇ, ਉੱਥੋਂ ਕਲਿੱਪ ਚੱਕੇ, ਉਹਨਾਂ ਨੂੰ ਕੰਬਾਈਨ ਕੀਤਾ, ਤੇ ਜਾਂ ਫਿਰ ਕਿਸੇ ਦੀ ਡਾਊਨਲੋਡਡ ਵੀਡੀਓ, ਕੋਈ ਵਾਇਰਲ ਵੀਡੀਓ ਚੱਕੀ, ਉੱਦਾਂ ਐਜ਼ it is ਤੁਸੀਂ ਉਹ ਪਾਤੀ। ਨਾ ਤਾਂ ਉਹਦੇ ਵਿੱਚ ਤੁਹਾਡਾ ਕੋਈ ਵੌਇਸ ਓਵਰ ਆ, ਨਾ ਤੁਸੀਂ ਉੱਤੇ ਕੋਈ ਰਿਵਿਊ ਦਿੱਤਾ, ਕੁਝ ਵੀ ਨਹੀਂ ਕੀਤਾ, ਸਿੱਧਾ ਉੱਤੇ ਚਾੜਤੀ YouTube ਤੇ। ਤੁਸੀਂ ਮੰਨ ਲਓ ਕਿ ਕਿਸੇ ਦੀ ਵੀਡੀਓ ਚੱਕ ਕੇ ਪਾਈ ਆ, ਜਿਹੜਾ ਟ੍ਰੈਂਡਿੰਗ ਟੌਪਿਕ ਆ, ਤੁਹਾਡਾ ਵਿੱਚ ਕੋਈ ਵੀ ਰੋਲ ਨਹੀਂ, ਤੁਹਾਡਾ ਕੋਈ ਕ੍ਰੈਡਿਟ ਹੀ ਨਹੀਂ ਹੈਗਾ, ਤੇ ਉਹ ਤੇ ਵਿਊ ਵੀ ਆ ਗਏ। ਤੁਸੀਂ ਕਹਿੰਦੇ ਹੋ ਯਾਰ ਕਿਆ ਬਾਤ ਹੈ, ਵਿਊ ਆ ਗਏ ਬੜੇ, ਸ਼ਾਰਟ ਪਾਇਆ ਮਿਲੀਅਨ ਤੱਕ ਪਹੁੰਚ ਗਿਆ ਜੀ, ਸਬਸਕ੍ਰਾਈਬਰ ਵਧਣ ਲੱਗ ਗਏ। ਤੁਹਾਨੂੰ ਲੱਗਦਾ ਫਿਰ ਤੁਹਾਡੇ ਫੋਨ ਆਉਂਦੇ ਨੇ, ਭਾਜੀ ਦੱਸੋ ਜੀ ਹੁਣ ਕਿੱਦਾਂ ਚੈਨਲ ਮੋਨੇਟਾਈਜ਼ ਹੋਊਗਾ ਤੇ ਡਾਲਰ ਕਦੋਂ ਆਉਣਗੇ? ਕਦੇ ਨਹੀਂ ਆਉਣੇ ਡਾਲਰ। ਜੇ ਆ ਵੀ ਗਏ ਨਾ, ਜੇ ਥੋੜੇ ਮਹੀਨਿਆਂ ਲਈ ਆ ਗਏ, ਤਾਂ ਕਦੇ ਵੀ ਉਹ ਚੈਨਲ ਆ ਜਿਹੜਾ ਤੁਹਾਡਾ, ਉਹ ਡੀਮੋਨੇਟਾਈਜ਼ ਹੋ ਸਕਦਾ ਵਾ, ਠੀਕ ਆ। ਸੋ ਆ ਟੈਂਪਰੇਰੀ ਕੰਮ ਕਰਕੇ ਕੋਈ ਫਾਇਦਾ ਨਹੀਂ, ਕੰਮ ਕਰਨਾ ਤਾਂ ਰੈਗੂਲਰ ਕਰੋ ਜਿਹੜਾ ਆਪਾਂ ਲੰਬੇ ਸਮੇਂ ਤੱਕ ਕਰ ਸਕੀਏ। ਸੋ ਇਹ ਚੈਨਲ ਕਾਪੀ ਪੇਸਟ ਵਾਲਾ ਬਿਲਕੁਲ ਨਹੀਂ ਬਣਾਉਣਾ, ਠੀਕ ਆ ਜੀ। ਦੂਜਾ ਜਿਹੜਾ ਚੈਨਲ ਆਉਂਦਾ ਵਾ ਜੀ, ਮੂਵੀ ਕਲਿੱਪ ਕਈ ਲੋਕ ਜਿਹੜੇ ਪਾ ਦਿੰਦੇ ਨੇ, ਮੂਵੀ ਕਲਿੱਪਸ ਪਾਤੇ ਜਾਂ ਪੂਰੀ ਮੂਵੀ ਪਾ ਦਿੰਦੇ ਨੇ, ਜਾਂ ਇਹਦੇ ਵਿੱਚ ਗਾਣੇ ਵੀ ਐਡ ਕਰ ਸਕਦਾ, ਗਾਣੇ ਪਾ ਦਿੰਦੇ ਨੇ ਆਪਣੇ ਚੈਨਲ ਤੋਂ, ਹਨਾ, ਵੀ ਕਿਸੇ ਦਾ ਗਾਣਾ ਹਿੱਟ ਹੋਇਆ ਡਾਊਨਲੋਡ ਕਰਕੇ, ਬੜਾ YouTube ਤੇ ਗਾਹ ਪਿਆ ਹੋਇਆ ਵਾ। ਜਦੋਂ ਗਾਣਾ ਸਰਚ ਕਰਦੇ ਆ, ਜਿਹੜਾ ਓਰੀਜਨਲ ਚੈਨਲ ਆ ਕਈ ਵਾਰ ਉਹ ਪਿੱਛੇ ਰਹਿ ਜਾਂਦਾ, ਜਿਹੜੇ ਦੂਜੇ ਚੈਨਲਾਂ ਤੋਂ ਗਾਣੇ ਪਏ ਹੁੰਦੇ ਆ ਉਹ ਮੂਹਰੇ ਆ ਜਾਂਦੇ ਨੇ। ਪਰ ਉਹਦਾ ਫਾਇਦਾ ਕੀ ਆ? ਸਿਰਫ ਤੁਹਾਨੂੰ ਵਿਊ ਆ ਰਹੇ ਨੇ, ਸਬਸਕ੍ਰਾਈਬਰ ਆ ਰਹੇ ਨੇ, ਤੁਹਾਨੂੰ ਕੋਈ ਇਨਕਮ ਉਹਦੀ ਨਹੀਂ ਆ ਰਹੀ। ਇਨਕਮ ਤਾਂ ਉਹਨਾਂ ਨੂੰ ਹੀ ਆ ਰਹੀ ਆ ਜਿਨ੍ਹਾਂ ਦਾ ਓਰੀਜਨਲ ਉਹ ਗਾਣਾ ਵਾ, ਠੀਕ ਆ। ਤੇ ਉੱਥੇ ਮੂਵੀ ਕਲਿੱਪ ਦੀ ਜਿਹੜੀ ਮੈਂ ਗੱਲ ਕੀਤੀ ਆ, ਮੂਵੀ ਕਲਿੱਪ ਦਾ ਮਤਲਬ ਕਿ ਕਈ ਲੋਕ ਨਾ ਕੋਈ ਵੀ ਹਿੰਦੀ ਮੂਵੀ ਆ ਜਾਂ ਪੰਜਾਬੀ ਮੂਵੀ ਆ, ਉਹ ਡਾਊਨਲੋਡ ਕਰ ਲੈਂਦੇ ਆ ਕਿਸੇ ਕਿਸੇ ਤਰ੍ਹਾਂ ਵੀ, ਬਹੁਤ ਦਿਮਾਗ ਚੱਲਦੇ ਆ ਲੋਕਾਂ ਦੇ ਇਸ ਪਾਸੇ। ਫਿਰ ਉਹਦੇ ਨਾ ਕਲਿੱਪ ਕੱਟ ਕੱਟ ਕੇ ਮਤਲਬ ਉਹਨੂੰ ਪਾਰਟਸ ਦੇ ਵਿੱਚ ਪਾ ਦਿੰਦੇ ਨੇ, ਤੇ ਜਾਂ ਫਿਰ ਪੂਰੀ ਉਹ ਵੀਡੀਓ ਜਿਹੜੀ ਪੂਰੀ ਜਿਹੜੀ ਮੂਵੀ ਆ, ਭਾਵੇਂ ਦੋ ਘੰਟੇ ਦੀ ਆ, ਢਾਈ ਘੰਟੇ ਦੀ ਆ, ਉੱਦਾਂ ਹੀ ਪਾ ਦਿੰਦੇ ਨੇ। ਸੋ ਜੇ ਉਹ ਮੂਵੀ ਲੋਕਾਂ ਨੇ ਦੇਖ ਲਈ, ਲੋਕਾਂ ਤੱਕ ਪਹੁੰਚ ਗਈ, ਕਦੇ ਵੀ ਰਿਸਟ੍ਰਿਕਟ ਆ ਜਿਹੜੀ YouTube ਉਸ ਵੀਡੀਓ ਨੂੰ ਕਰ ਸਕਦੀ ਆ, ਤੁਹਾਨੂੰ ਸਟ੍ਰਾਈਕ ਵੱਜੂਗੀ ਸਿੱਧਾ ਚੈਨਲ ਤੇ। ਚੈਨਲ ਤੇ ਜੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਜਾਂ ਲੱਖ ਸਬਸਕ੍ਰਾਈਬਰ ਵੀ ਤੁਸੀਂ ਕਰ ਲਿਆ ਨਾ ਇੱਦਾਂ ਕਰ ਕਰਕੇ, ਤਾਂ ਕਦੇ ਨਾ ਕਦੇ YouTube ਦੀ ਨਿਗਾਹ ਦੇ ਵਿੱਚ, ਉਹਦੇ ਐਲਗੋਰਿਦਮ ਦੇ ਵਿੱਚ ਤੁਸੀਂ ਜ਼ਰੂਰ ਚੜ੍ਹਨਾ ਵਾ ਤੇ ਕਦੇ ਵੀ ਤੁਹਾਨੂੰ ਜਿਹੜਾ ਉਹ ਬੰਦ ਕਰ ਸਕਦੀ ਹੈ, ਬੈਨ ਕਰ ਸਕਦੀ ਹੈ YouTube। ਸੋ ਇਹੋ ਜਿਹਾ ਵੀ ਕੋਈ ਵੀ ਚੈਨਲ ਤੁਸੀਂ ਨਹੀਂ ਬਣਾਉਣਾ ਜੇ ਤੁਸੀਂ ਸਹੀ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹੋ। ਓਕੇ ਜੀ। ਤੀਜਾ ਚੈਨਲ ਜਿਹੜਾ ਲੋਕ ਬਣਾਉਂਦੇ ਨੇ, ਵੀਡੀਓ ਕੋਈ ਵੀ ਬਣਾ ਲੈਂਦੇ ਆ ਵੀਡੀਓ ਵਿਦਆਊਟ ਵੌਇਸ। ਮੈਂ ਇਹ ਵੀ ਐਕਸਪਲੇਨ ਕਰਦਾ ਵੀਡੀਓ ਵਿਦਆਊਟ ਵੌਇਸ। ਹੁਣ ਇਹਦੇ ਵਿੱਚ ਦੇਖੋ, ਤੁਹਾਡਾ ਜਿਹੜਾ ਕੰਟੈਂਟ ਆ ਉਹ ਤਾਂ ਓਰੀਜਨਲ ਹੁੰਦਾ, ਤੁਸੀਂ ਆਪਣੇ ਫੋਨ ਤੋਂ ਹੀ ਵੀਡੀਓ ਬਣਾ ਰਹੇ ਹੋ, ਤੁਸੀਂ ਕਿਤੇ ਟ੍ਰੇਨ 'ਚ ਜਾ ਰਹੇ ਹੋ, ਕਿਤੇ ਉੱਦਾਂ ਤੁਰੇ ਫਿਰੇ ਜਾਂਦੇ ਹੋ, ਬਸ ਕੈਮਰਾ ਜੀ ਆਪਾਂ ਇੱਦਾਂ ਕਰ ਲਿਆ, ਮਤਲਬ ਜਿੱਦਾਂ ਤੁਹਾਨੂੰ ਲੱਗਦਾ ਵੀ ਇਹ ਵਲੌਗਿੰਗ ਹੋ ਰਹੀ ਹੈ, ਤੇ ਤੁਸੀਂ ਜਿੱਥੇ ਵੀ ਜਾ ਰਹੇ ਹੋ, ਬੱਸ 'ਚ ਬੈਠੇ ਜਾ ਰਹੇ ਹੋ ਜਾਂ ਗੱਡੀ ਦੇ ਵਿੱਚ ਕਿਸੇ ਨਾਲ ਬੈਠੇ ਹੋ ਤੇ ਰੋਡ ਦਿਖਾ ਰਹੇ ਹੋ, ਰੋਡ ਤੇ ਚੱਲਦੀਆਂ ਗੱਡੀਆਂ ਦਿਖਾ ਰਹੇ ਹੋ, ਹਨਾ, ਬੋਲ ਕੁਝ ਨਹੀਂ ਰਹੇ, ਤੁਹਾਡੀ ਆਵਾਜ਼ ਨਹੀਂ ਵਿੱਚ ਆ ਰਹੀ। ਸੋ ਜੇ ਇੱਦਾਂ ਦਾ ਕੋਈ ਵੀ ਤੁਸੀਂ ਕਰ ਰਹੇ ਹੋ ਤੇ ਤੁਹਾਨੂੰ ਵਿਊ ਆ ਵੀ ਗਏ, ਵੈਸੇ ਬਹੁਤ ਘੱਟ ਚਾਂਸ ਆ ਇੱਦਾਂ ਵਿਊ ਆਉਣ ਦੇ। ਕਿਉਂ ਆਉਣਗੇ ਯਾਰ ਵਿਊ? ਜਾਂ ਤਾਂ ਕੁਝ ਬਹੁਤ ਖਾਸ ਦਿਖਾਇਆ ਹੋਵੇ ਤੇ ਉਹਦੇ ਵਿੱਚ ਤੁਸੀਂ ਆਪਣਾ ਕੋਈ ਵੌਇਸ ਐਡ ਕੀਤਾ ਹੋਵੇ, ਦੱਸਿਆ ਹੋਵੇ ਉਸ ਜਗ੍ਹਾ ਬਾਰੇ ਵੀ, ਜਿੱਦਾਂ ਤੁਸੀਂ ਕਿਸੇ ਹਿਸਟੋਰੀਕਲ ਪਲੇਸ ਤੇ ਗਏ, ਤੁਸੀਂ ਦੱਸ ਰਹੇ ਹੋ ਉਹਦੇ ਬਾਰੇ, ਭਾਵੇਂ ਤੁਸੀਂ ਉੱਥੇ ਇਕੱਲਾ ਸ਼ੂਟ ਕਰਕੇ ਲਿਆਏ, ਬਾਅਦ ਚ ਐਡੀਟਿੰਗ 'ਚ ਵਾਇਸ ਓਵਰ ਕਰ ਰਹੇ ਹੋ, ਉੱਥੇ ਬਹੁਤ ਵਧੀਆ ਕੰਮ ਮੰਨਿਆ ਜਾਊਗਾ ਤੁਹਾਡਾ। ਪਰ ਜੇ ਤੁਸੀਂ ਬੋਲ ਕੁਝ ਨਹੀਂ ਰਹੇ, ਸਿਰਫ ਕੈਮਰਾ ਲਾ ਕੇ ਬਸ ਤੁਸੀਂ ਘੰਟੇ ਘੰਟੇ ਦੀਆਂ ਵੀਡੀਓ ਜਾਂ ਅੱਧੇ ਅੱਧੇ ਘੰਟੇ ਦੀਆਂ ਵੀਡੀਓਜ਼ ਪਾਈ ਜਾ ਰਹੇ ਹੋ, ਤਾਂ ਉਹ ਉਹ ਵੀ ਕਦੇ ਨਾ ਕਦੇ YouTube ਤੁਹਾਨੂੰ ਡੀਮੋਨੇਟਾਈਜ਼ ਕਰ ਦੂਗੀ। ਉੱਥੇ ਕੋਈ ਹੋਰ ਪ੍ਰੋਬਲਮ ਨਹੀਂ ਤੁਹਾਨੂੰ ਆਉਣੀ, ਕੋਈ ਸਟ੍ਰਾਈਕ ਨਹੀਂ ਆਉਣੀ, ਕਾਪੀਰਾਈਟ ਨਹੀਂ ਆਉਣਾ, ਪਰ ਚੈਨਲ ਡੀਮੋਨੇਟਾਈਜ਼ ਇੱਕ ਵਾਰ, ਪਹਿਲੀ ਗੱਲ ਮੋਨੇਟਾਈਜ਼ ਨਹੀਂ ਹੋਣੇ। ਆਉਣ ਵਾਲਾ ਸਮਾਂ ਜਿਹੜਾ ਦੋ ਹਜ਼ਾਰ ਚੌਵੀ ਦਾ, ਨਹੀਂ ਹੋਣੇ ਇਹੋ ਜਿਹੇ ਚੈਨਲ ਮੋਨੇਟਾਈਜ਼। ਜੇ ਭੁੱਲ ਭੁਲੇਖੇ ਹੋ ਗਏ ਤਾਂ ਬਹੁਤ ਜਲਦੀ ਡੀਮੋਨੇਟਾਈਜ਼ ਹੋ ਜਾਣਗੇ। ਇਹਨਾਂ ਸਾਰੀਆਂ ਜਿਹੜੀਆਂ ਗਲਤੀਆਂ ਦੋਸਤੋ ਮੈਂ ਆਪ ਕਰ ਚੁੱਕਿਆ ਵਾਂ, ਮੈਨੂੰ ਘੱਟੋ ਘੱਟ ਦਸ ਬਾਰਾਂ ਸਾਲ ਹੋ ਚੁੱਕੇ ਆ, ਵਿੱਚ ਗੈਪ ਸੀਗਾ ਬੜਾ ਲੰਬਾ, ਮੈਂ ਨਹੀਂ ਕੰਮ ਕੀਤਾ, ਪਰ ਇਹ ਸਾਰਾ ਕੁਝ ਮੈਂ ਕਰਕੇ ਦੇਖ ਚੁੱਕਿਆ ਵਾਂ, ਕੋਈ ਇਹਨਾਂ ਦਾ ਕਨਕਲੂਜਨ ਨਿਕਲਦਾ। ਸੋ ਆਪਣਾ ਜਿਹੜਾ ਓਰੀਜਨਲ ਕੰਟੈਂਟ ਆ ਮੂਹਰੇ ਲੈ ਕੇ ਆਓ, ਆਪਣੀ ਫੇਸ ਵੈਲਿਊ ਜੇ ਬਣਾ ਸਕਦੇ ਹੋ ਤਾਂ ਬਣਾਓ। ਬਾਕੀ ਜਿਹੜਾ ਫੇਸਲੈਸ ਤੇ ਤਾਂ ਮੈਂ ਕੰਮ ਕਰ ਹੀ ਰਿਹਾ ਵਾਂ, ਤੁਹਾਨੂੰ ਉਹਦਾ ਕੋਰਸ ਵੀ ਮੈਂ ਦੇਣਾ, ਕਮਿਟਮੈਂਟ ਕੀਤੀ ਹੋਈ ਆ, ਉਹ ਵੀ ਜਲਦੀ ਦਊਂਗਾ। ਚੌਥਾ ਵਾ ਜੀ, ਗਲਤ ਤਰੀਕੇ ਦੱਸਦੇ ਹੋ ਤੁਸੀਂ ਕੋਈ ਵੀ ਕਿਸੇ ਵੀ ਕੰਮ ਦੇ, ਗਲਤ ਤਰੀਕੇ ਦੱਸਣ ਵਾਲਾ ਚੈਨਲ ਹੋਵੇ। ਇਹਦੇ ਵਿੱਚ ਕੀ ਆ? ਇਹਦੇ ਵਿੱਚ ਦੇਖੋ, ਕੋਈ ਵੀ ਜਿੱਦਾਂ ਮੂਵੀ ਆ, ਕੋਈ ਮੂਵੀ ਨਵੀਂ ਆਈ, ਹਰੇਕ ਨੂੰ ਕਰੇਜ਼ ਹੁੰਦਾ ਵੀ ਉਹ ਦੇਖੀਏ। ਆਪਾਂ ਥੀਏਟਰ 'ਚ ਨਹੀਂ ਜਾਂਦੇ ਜਾਂ ਕਿਸੇ ਆਪਾਂ O T T ਦੀ ਸਬਸਕ੍ਰਿਪਸ਼ਨ ਨਹੀਂ ਲੈਂਦੇ, ਆਪਾਂ ਚਾਹੁੰਦੇ ਹਾਂ YouTube 'ਤੇ ਲੱਭ ਜਾਵੇ, ਹੈ ਨਾ। ਅਤੇ ਆਪਾਂ ਫਿਰ ਉੱਥੇ ਜੇ ਮੂਵੀ ਨਹੀਂ ਨਾ ਪਾਉਂਦੇ, ਉੱਥੇ ਤਰੀਕੇ ਦੱਸਣ ਲੱਗ ਜਾਂਦੇ ਆ ਵੀ ਯਾਰ ਤੁਸੀਂ ਕਿੱਦਾਂ ਡਾਊਨਲੋਡ ਕਰ ਸਕਦੇ ਹੋ, ਕਿਹੜੀ ਸਾਈਟ 'ਤੇ ਜਾ ਕੇ ਤੁਸੀਂ ਮੂਵੀ ਡਾਊਨਲੋਡ ਕਰ ਸਕਦੇ ਹੋ, you torrent ਤੋਂ ਕਰ ਲਓ, ਫਲਾਣੇ ਤੋਂ ਕਰ ਲਓ। ਆਪਾਂ ਬਹੁਤ ਸਲਾਹਾਂ ਦਿੰਦੇ ਹਾਂ ਮੂਵੀਜ਼ ਦੀਆਂ ਜਾਂ ਹੋਰ ਕਈ ਗਲਤ ਤਰੀਕੇ, ਕੋਈ ਐਪ ਦੱਸਣ ਲੱਗ ਜਾਂਦੇ ਆ ਵੀ ਆਹ ਐਪ ਤੋਂ ਇੱਦਾਂ ਪੈਸੇ ਕਮਾ ਸਕਦੇ ਹੋ, ਅਤੇ ਉਹ ਐਪ ਹੋਵੇ ਫੇਕ ਅਤੇ ਉਹ ਹੋਵੇ ਫਰੋਡ, ਤਾਂ ਤੁਹਾਡੇ ਚੈਨਲ 'ਤੇ ਐਕਸ਼ਨ ਹੋ ਸਕਦਾ। YouTube ਨੇ ਕਰਨਾ ਕੁਝ ਨਹੀਂ, YouTube ਨੇ ਤੁਹਾਨੂੰ ਬਲੌਕ ਕਰ ਦੇਣਾ, ਰਿਸਟ੍ਰਿਕਟ ਕਰ ਦੇਣਾ, ਤੁਹਾਡਾ ਚੈਨਲ ਮੋਨੇਟਾਈਜ਼ ਤਾਂ ਛੱਡੋ, ਤੁਹਾਡਾ ਚੈਨਲ ਹੀ ਨਹੀਂ ਲੱਭਣਾ ਕਿੱਥੇ ਗਿਆ। ਸੋ ਇਦਾਂ ਦਾ ਚੈਨਲ ਬਣਾ ਕੇ ਕਦੇ ਵੀ ਪੈਸਾ ਤੇ ਸ਼ਾਰਟਕਟ ਅਪਣਾਉਣ ਦੀ ਕੋਸ਼ਿਸ਼ ਨਾ ਕਰਿਓ, ਠੀਕ ਹੈ ਜੀ। ਹੁਣ ਆਉਂਦਾ ਜੀ ਪੰਜਵਾਂ ਤੇ ਲਾਸਟ ਜਿਹੜਾ ਇੱਕ ਕੈਟਾਗਰੀ ਲੋਕ ਬਹੁਤ ਕਰਦੇ ਨੇ, ਇਹ ਵੀ ਇਹਦੇ ਵਿੱਚ ਨਾ ਲੋਕਾਂ ਦੀ ਸੋਚ ਗਲਤ ਨਹੀਂ, ਪਰ ਲੋਕਾਂ ਨੂੰ ਨੌਲੇਜ ਨਹੀਂ ਕਿ ਇਹ ਕੰਮ ਕਰਨਾ ਚਾਹੀਦਾ ਜਾਂ ਨਹੀਂ। ਸਕਰੀਨ ਰਿਕਾਰਡਿੰਗ ਕਰਦੇ ਨੇ ਲੋਕ। ਕਿਵੇਂ ਕਿ ਕਿਸੇ ਦਾ ਮੰਨ ਲਓ ਕੋਈ ਟੀਚਿੰਗ ਦਾ ਕੰਮ ਆ, ਕੋਈ ਕੰਪਿਊਟਰ ਟੀਚਰ ਆ ਐਗਜ਼ਾਮਪਲ ਦੇ ਤੌਰ ਤੇ, ਉਹਨੇ ਕੀ ਕੀਤਾ ਜੀ, ਐਕਸਲ ਸਿਖਾਉਣਾ, ਵਰਡ ਸਿਖਾਉਣਾ ਜਾਂ ਪਾਵਰ ਪੁਆਇੰਟ ਸਿਖਾਉਣਾ ਜਾਂ ਹੋਰ ਜੋ ਵੀ ਉਹਨੇ ਕੋਈ ਵੀ ਸੌਫਟਵੇਅਰ ਸਿਖਾਉਣਾ ਵਾ, ਉਹ ਕੀ ਕਰਦੇ ਨੇ ਜੀ, ਆਪਣੇ ਪੀਸੀ ਦੇ ਉੱਤੇ ਸਕਰੀਨ ਰਿਕਾਰਡਿੰਗ ਲਾ ਕੇ ਛੱਡ ਦਿੰਦੇ ਨੇ, ਪਿੱਛੇ ਮਿਊਜ਼ਿਕ ਲਾ ਦਿੰਦੇ ਨੇ, ਜਾਂ ਫਿਰ ਕਈ ਉਹ ਵੀ ਨਹੀਂ ਲਾਉਂਦੇ, ਬੋਲਦੇ ਕੁਝ ਨਹੀਂ, ਦੱਸ ਕੁਝ ਨਹੀਂ ਰਹੇ ਉਹ ਵੀ ਕੀ ਕਰਨਾ ਕੀ ਨਹੀਂ ਕਰਨਾ, ਹਨਾ। ਸਿਰਫ ਵੀਡੀਓ ਚੱਲ ਰਹੀ ਹੈ, ਸਕਰੀਨ ਰਿਕਾਰਡਿੰਗ ਚੱਲ ਰਹੀ ਹੈ ਤੇ ਪਿੱਛੇ ਮਿਊਜ਼ਿਕ ਚੱਲ ਰਿਹਾ। ਇਦਾਂ ਹੀ ਪੰਦਰਾਂ ਪੰਦਰਾਂ ਮਿੰਟ ਦੀਆਂ ਵੀਡੀਓਜ਼, ਵੀਹ ਵੀਹ ਮਿੰਟ ਦੀਆਂ ਵੀਡੀਓਜ਼, ਉਹਦੇ ਤੇ ਵੀ ਪ੍ਰੋਬਲਮ ਕੋਈ ਨਹੀਂ ਆਉਣੀ, ਸ਼ਾਇਦ ਕਿਸੇ ਤਰ੍ਹਾਂ ਦੀ ਰੈਸਟ੍ਰਿਕਸ਼ਨ ਨਹੀਂ ਲੱਗਣੀ ਉਹਦੇ ਤੇ, ਪਰ ਚੈਨਲ ਮੋਨੇਟਾਈਜ਼ ਨਹੀਂ ਹੋਣਾ ਉਹ ਤੁਹਾਡਾ। ਜੇ ਮੋਨੇਟਾਈਜ਼ ਹੋ ਗਿਆ ਫਿਰ ਉਦਾਂ ਹੀ ਕਦੇ ਵੀ ਡੀਮੋਨੇਟਾਈਜ਼ ਹੋ ਸਕਦਾ। ਭਾਵੇਂ ਤੁਸੀਂ ਸਾਲ ਕੰਮ ਕਰ ਲਓ, ਸਾਲ ਹੋ ਸਕਦਾ ਤੁਸੀਂ ਪੈਸਾ ਮਾੜਾ ਮੋਟਾ ਕਮਾ ਲਓ ਇਹੋ ਜਿਹੇ ਚੈਨਲ ਤੇ, ਪਰ ਜੇ YouTube ਨੇ ਚਾਹਿਆ ਤਾਂ ਤੁਹਾਨੂੰ ਸਾਲ ਬਾਅਦ ਵੀ ਡੀਮੋਨੇਟਾਈਜ਼ ਕਰ ਸਕਦੀ ਆ। ਸੋ ਲੌਂਗ ਰਨ ਵਾਲੇ ਚੈਨਲ ਨਹੀਂ ਹੈਗੇ, ਸ਼ਾਰਟ ਟਰਮ ਤੁਸੀਂ ਇਹ ਇਹਦੇ ਤੋਂ ਪੈਸਾ ਕਮਾ ਸਕਦੇ ਹੋ, ਕਮਾ ਸਕਦੇ ਸੀ ਕਹੂੰਗਾ ਮੈਂ, ਕਿਉਂਕਿ ਆਉਣ ਵਾਲਾ ਜਿਹੜਾ ਦੱਸਿਆ ਜਿਵੇਂ YouTube ਦਾ ਫੀਚਰ ਆ, YouTube ਦੇ ਜਿਹੜੀਆਂ ਉਹਦੀਆਂ ਪਾਲਿਸੀਜ਼ ਨੇ, ਗਾਈਡਲਾਈਨਸ ਨੇ, ਬਹੁਤ ਜ਼ਿਆਦਾ ਚੇਂਜ ਹੋਣ ਵਾਲੀਆਂ ਨੇ, ਸਖਤ ਹੋਣ ਵਾਲੀਆਂ ਨੇ। ਸੋ ਬੜੇ ਧਿਆਨ ਦੇ ਨਾਲ ਕੰਮ ਕਰਿਓ। ਫੇਸਲੈਸ ਇਹਦੇ ਵਿੱਚ ਮੈਂ ਇਹ ਨਹੀਂ ਐਡ ਕੀਤਾ ਕਿ ਤੁਸੀਂ ਫੇਸਲੈਸ ਤੇ ਕੰਮ ਨਹੀਂ ਕਰ ਸਕਦੇ। ਜਿਵੇਂ ਮੈਂ ਕਿਹਾ ਕਿ ਤੁਸੀਂ ਕਾਪੀ ਪੇਸਟ ਕਰਕੇ ਕੰਮ ਕਰੋਗੇ ਤਾਂ ਪੈਸਾ ਨਹੀਂ ਆਉਣਾ, ਉਹਦਾ ਇੱਕ ਢੰਗ ਆ, ਉਹ ਮੈਂ ਤੁਹਾਨੂੰ ਦੱਸੂਗਾ। ਕਾਪੀ ਪੇਸਟ ਵੀ ਜੇ ਕਰਦੇ ਹੋ, ਉਹਦੇ ਵਿੱਚ ਆਪਣਾ ਕੁਝ ਨਾ ਕੁਝ ਤਾਂ ਆਪਾਂ ਐਡ ਕਰਨਾ ਨਾ, ਆਪਣੇ ਜਿਹੜੇ ਆਪਣਾ ਵੌਇਸ ਓਵਰ ਐਡ ਕਰਨਾ, ਸੋ ਉਹ ਤਰੀਕਾ ਉਹ YouTube accept ਕਰਦੀ ਆ, ਠੀਕ ਆ ਜੀ। ਸੋ ਅੱਜ ਦੀ ਇਹ ਜਾਣਕਾਰੀ ਸੀਗੀ। ਸੋ ਭੁੱਲ ਕੇ ਵੀ ਇਹ ਚੈਨਲ ਨਾ ਬਣਾਇਓ ਜੇ ਤੁਸੀਂ ਕਾਮਯਾਬ ਯੂਟਿਊਬਰ ਬਣਨਾ ਚਾਹੁੰਦੇ ਹੋ। ਬਹੁਤ ਬਹੁਤ ਧੰਨਵਾਦ ਜੀ। ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀ ਜਾਣਕਾਰੀ, ਜਰੂਰ ਦੱਸ ਦਿਆ ਕਰੋ। ਤੇ ਐਂਡ ਤੇ ਮੈਂ ਫੇਰ ਕਹੂੰਗਾ, YouTube ਦਾ ਜਿਹੜਾ ਬੇਸਿਕ ਕੋਰਸ ਆ, ਬਹੁਤ ਪਿਆਰ ਦਿੱਤਾ ਤੁਸੀਂ, ਹਲੇ ਵੀ ਜੇ ਕੋਈ ਰਹਿੰਦਾ ਵਾ ਤਾਂ ਥੱਲੇ ਨੰਬਰ ਚੱਲ ਰਿਹਾ ਜੀ, ਮੇਰੇ ਕੋਲੋਂ ਤੁਸੀਂ ਲੈ ਸਕਦੇ ਹੋ। ਉਹਦੇ ਵਿੱਚ ਜਿਹੜਾ ਬਿਲਕੁਲ ਜ਼ੀਰੋ ਤੋਂ ਸਟਾਰਟ ਹੋਣ ਵਾਲਾ ਬੰਦਾ ਵਾ YouTube ਤੇ ਜਿਹੜਾ ਆਉਣਾ ਚਾਹੁੰਦਾ, ਉਹਨੂੰ ਬਹੁਤ ਹੈਲਪ ਮਿਲੂਗੀ ਸਿਰਫ ਤਿੰਨ ਸੌ ਰੁਪਏ ਦੇ ਵਿੱਚ। ਧੰਨਵਾਦ ਜੀ।